ਪੰਜਾਬ 'ਚ ਇੱਕ ਵਾਰ ਫੇਰ ਮੌਸਮ ਨੇ ਆਪਣਾ ਮਿਜਾਜ਼ ਬਦਲ ਲਿਆ ਤੇ 2 ਦਿਨ, ਯਾਨੀ ਕਿ ਅੱਜ ਦਾ ਦਿਨ ਤੇ ਕੱਲ ਦਾ ਦਿਨ ਹਲਕੀ ਬੱਦਲਵਾਹੀ ਬਾਰਿਸ਼ ਹੋਏਗੀ, ਬਰਸਾਤ ਹੋਏਗੀ, ਤੇਜ਼ ਹਵਾਵਾਂ ਚੱਲਣਗੀਆਂ। ਉਹਦੇ ਨਾਲ ਨਾਲ ਜਿਹੜੇ ਠੰਡੇ ਜ਼ਿਆਦਾ ਇਲਾਕੇ ਹੈਗੇ, ਉੱਥੇ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਦੱਸੀ ਜਾ ਰਹੀ ਹੈ, ਜਿਹਦੇ ਕਰਕੇ ਮੌਸਮ ਵਿਭਾਗ ਵੱਲੋਂ ਆਰੇਂਜ ਅਲਰਟ ਜਾਰੀ ਕੀਤਾ ਗਿਆ। ਮੈਂ ਇੱਕ ਵਾਰੀ ਗ੍ਰਾਫਿਕ ਜ਼ਰੀਏ ਤਸਵੀਰਾਂ ਦਿਖਾ ਦਿੰਦਾ ਤੁਹਾਨੂੰ ਕਿ ਕਿਹੜੇ-ਕਿਹੜੇ ਇਲਾਕਿਆਂ 'ਚ ਇਸ ਵੇਲੇ ਬਰਸਾਤ ਹੋ ਰਹੀ ਹੈ। ਇਹ ਉਹ ਇਲਾਕੇ ਨੇ ਜਿੱਥੇ ਇਸ ਵੇਲੇ ਬਰਸਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਆਦਮਪੁਰ ਦੇ ਵਿੱਚ ਬਰਸਾਤ ਹੋ ਰਹੀ ਹੈ, ਇੱਧਰ ਕਰਤਾਰਪੁਰ, ਕਪੂਰਥਲਾ, ਫਗਵਾੜਾ ਦੇ ਵਿੱਚ ਵੀ ਬਰਸਾਤ, ਹਲਕੀ ਬੱਦਲਵਾਹੀ ਹੈਗੀ, ਬਰਸਾਤ ਹੋ ਰਹੀ ਹੈ। ਇਦਾਂ ਹੀ 2 ਦਿਨ ਲਗਾਤਾਰ ਬਰਸਾਤ ਜਿਹੜੀ ਹੈ ਉਹ ਹੁੰਦੀ ਰਹੇਗੀ ਤੇ ਨਾਲ ਦੀ ਨਾਲ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਦੱਸੀ ਹੈ, ਜਿਹਦੇ ਕਰਕੇ ਮੌਸਮ ਵਿਭਾਗ ਵੱਲੋਂ ਆਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਹਦੇ ਨਾਲ ਹੀ ਹੋਰ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨੂੰ ਦੇ ਦਈਏ ਕਿ ਜੇ ਪੂਰੇ ਪੰਜਾਬ ਦੇ ਵਿੱਚ ਆਰੇਂਜ ਅਲਰਟ ਜਾਰੀ ਕੀਤਾ ਹੈ, ਸ਼ਨੀਵਾਰ ਨੂੰ ਪੰਜਾਬ ਦੇ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਮੋਗਾ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ ਵਿੱਚ ਆਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਜਦਕਿ ਫਾਜ਼ਿਲਕਾ, ਫਿਰੋਜ਼ਪੁਰ, ਬਠਿੰਡਾ, ਫਰੀਦਕੋਟ ਤੇ ਮਾਨਸਾ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਤੇਜ਼ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਜਿਹੜੇ ਦਰਖਤਾਂ ਦੇ ਆਸ-ਪਾਸ ਦਰਖਤ ਹੁੰਦੇ ਨੇ, ਉਹ ਕੂੜਾ ਕਰਚਰਾ ਜਿਹੜਾ ਸੜਕਾਂ ਤੇ ਪਿਆ ਹੁੰਦਾ, ਉਹ ਖਿੱਲਰਨ ਦੀ ਸੰਭਾਵਨਾ ਹੈ, ਦਰਖਤ ਟੁੱਟਣ ਦੀ ਸੰਭਾਵਨਾ ਹੈ। ਤੇ ਨਾਲ ਨਾਲ ਜਿਹੜੇ ਖੰਭੇ ਲੱਗੇ ਹੁੰਦੇ ਬਿਜਲੀ ਦੇ, ਬਿਜਲੀ ਵਿਭਾਗ ਵੱਲੋਂ ਖੰਭੇ ਜਿਹੜੇ ਲਗਾਏ ਗਏ, ਉਹਨਾਂ ਦੇ ਟੁੱਟਣ ਦੀ, ਕਿਉਂਕਿ ਹਵਾਵਾਂ ਤੇਜ਼ ਚੱਲ ਸਕਦੀਆਂ, ਇਸ ਕਰਕੇ ਉਹਨਾਂ ਦੇ ਵੀ ਖਤੀ ਹੋਣ ਦੀ ਆਸ਼ੰਕਾ ਵੀ ਮੌਸਮ ਵਿਭਾਗ ਵੱਲੋਂ ਦੱਸੀ ਗਈ। ਉਹਦੇ ਨਾਲ ਦੀ ਨਾਲ ਜਿਹੜੀ ਗੜੇਮਾਰੀ ਹੋਏਗੀ, ਉਹਦੇ ਨਾਲ ਜਿਹੜੇ ਗੱਡੀਆਂ ਹੁੰਦੀਆਂ, ਗੱਡੀਆਂ, ਵਾਹਨ ਵਗੈਰਾ, ਜਿਹੜੀਆਂ ਪਸ਼ੂ ਬਾਹਰ ਖੜੇ ਹੁੰਦੇ, ਉਹਨਾਂ ਨੂੰ ਵੀ ਨੁਕਸਾਨ ਹੋਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਦੱਸੀ ਗਈ ਹੈ। ਫਿਲਹਾਲ ਗ੍ਰਾਫਿਕ ਜ਼ਰੀਏ ਇੱਕ ਵਾਰੀ ਫਿਰ ਦੱਸ ਦਿੰਦੇ ਆ, ਮਾਹਿਲਪੁਰ, ਗੜਸ਼ੰਕਰ, ਆਦਮਪੁਰ, ਕਰਤਾਰਪੁਰ, ਕਪੂਰਥਲਾ, ਫਗਵਾੜਾ, ਸੁਲਤਾਨਪੁਰ ਲੋਧੀ, ਲੋਹੀਆਂ, ਨਕੋਦਰ, ਇਹਨਾਂ ਇਲਾਕਿਆਂ 'ਚ ਹਲਕੀ ਬੱਦਲਵਾਹੀ ਬਰਸਾਤ ਜਿਹੜੀ ਹੈਗੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਿਉਂਕਿ ਇੱਕ ਛੋਟਾ ਜਿਹਾ ਗ੍ਰਾਫਿਕ ਇਸ ਸਾਈਡ ਤੇ ਵੀ ਹੈਗਾ, ਇਸ ਚੀਜ਼ ਤੋਂ ਮੈਂ ਤੁਹਾਨੂੰ ਜਾਣੂ ਕਰਵਾ ਦਿੰਦਾ। ਜਿੱਥੇ ਹਲਕਾ ਨੀਲਾ ਰੰਗ ਹੈ, ਉੱਥੇ ਹਲਕੀ ਬਰਸਾਤ ਹੋ ਰਹੀ ਹੈ, ਜਿੱਥੇ ਡਾਰਕ ਨੀਲਾ ਰੰਗ ਹੈਗਾ, ਉੱਥੇ ਥੋੜੀ ਜਿਹੀ ਤੇਜ਼ ਹੈ ਔਰ ਜਿੱਥੇ ਹਰਾ ਆ, ਉੱਥੇ ਹੋਰ ਤੇਜ਼ ਹੈ। ਇਹਦੇ ਕਰਕੇ ਲਾਈਟ ਤੋਂ ਹੈਵੀ ਤੱਕ ਇਹ ਗ੍ਰਾਫਿਕ ਦੱਸਿਆ ਗਿਆ। ਉਸੇ ਹਿਸਾਬ ਨਾਲ ਇਹ ਜਿਹੜੇ ਗ੍ਰਾਫਿਕ ਚੱਲਦੇ ਹੋਏ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਉਸੇ ਹਿਸਾਬ ਨਾਲ ਇਹ ਗ੍ਰਾਫਿਕ ਦੱਸੇ ਗਏ ਨੇ ਕਿ ਜਿੱਥੇ ਜਿੱਥੇ ਬਰਸਾਤ ਹੋ ਰਹੀ ਹੈ, ਉੱਥੇ ਉੱਥੇ। ਇਹ ਇੱਕ ਵਾਰੀ ਫਿਰ ਦੱਸ ਦਿੰਦਾ ਤੁਹਾਨੂੰ, ਕਪੂਰਥਲਾ, ਕਰਤਾਰਪੁਰ, ਆਦਮਪੁਰ, ਫਗਵਾੜਾ, ਮਾਹਿਲਪੁਰ, ਗੜਸ਼ੰਕਰ ਵਾਲੀ ਪਾਸੇ, ਸੁਲਤਾਨਪੁਰ ਲੋਧੀ ਵਾਲੇ ਪਾਸੇ, ਇਹਨਾਂ ਇਲਾਕਿਆਂ ਦੇ ਵਿੱਚ ਬਰਸਾਤ ਹੁੰਦੀ ਹੋਈ ਇਸ ਗ੍ਰਾਫਿਕ ਦੇ ਵਿੱਚ ਮੌਸਮ ਵਿਭਾਗ ਵੱਲੋਂ ਦੱਸੀ ਗਈ ਹੈ। ਔਰ ਇਸ ਦੇ ਨਾਲ ਨਾਲ ਹੀ ਇਸ ਸੰਬੰਧਿਤ ਮੌਸਮ ਦੀ ਜਾਣਕਾਰੀ ਜੀ ਪਲ ਪਲ ਆਪਣੇ ਦਰਸ਼ਕਾਂ ਨੂੰ ਅਪਡੇਟ ਕਰਵਾਉਂਦੇ ਰਹਾਂਗੇ। ਤਦ ਤੱਕ ਮੇਰੇ ਕੈਮਰਾਮੈਨ ਸੁਖਵਿੰਦਰ ਤੇ ਸੁਰਿੰਦਰ ਕੁਮਾਰ ਦੀ ਇਜਾਜ਼ਤ, ਧੰਨਵਾਦ।
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।